ਜੇ ਮੌਤ ਹੁੰਦੀ ਹੈ, ਮੇਰੀ ਮੌਤ ਦਾ ਜ਼ਿੰਮੇਵਾਰ ਇਹ ਸਰਕਾਰ ਹੋਊ ਮੇਰੀ ਅੱਜ ਤੋਂ ਬਾਅਦ, ਕਿਉਂਕਿ ਪ੍ਰਧਾਨ ਸਾਹਿਬ, ਮੈਂ ਤੁਹਾਨੂੰ ਆਪਣੇ ਦਿਲ ਦੀ ਗੱਲ ਦੱਸ ਨਹੀਂ ਸਕਦਾ। ਇੱਥੋਂ ਤੱਕ ਇਸ ਤੋਂ ਪਹਿਲਾਂ ਕੀ ਹੋਇਆ, ਸੁਣਨ ਵਾਲੀ ਗੱਲ ਆ। ਇਸ ਤੋਂ ਪਹਿਲਾਂ ਪਟਿਆਲੇ ਬੁਲਾ ਲਿਆ, ਕਹਿੰਦੇ ਤੇਰੇ ਤਾਂ ਦੋ ਪਰਚੇ ਪਏ ਨੇਗੇ। ਇਹ ਗੱਲ ਜੇ ਮੈਂ ਨਾ ਅੱਜ ਲੋਕਾਂ ਨੂੰ ਦੱਸੀ ਨਾ, ਤਾਂ ਇਹ ਲੋਕਾਂ ਨੇ ਗੱਲ ਬੋਲਣੀ। ਦੋ ਘਟਨਾਵਾਂ ਪਟਿਆਲੇ ਦੇ ਵਿੱਚ ਹੋਈਆਂ ਪਈਆਂ। ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਜਾਣ ਕੇ ਕਹਿਣਾ, ਮੈਂ ਹਾਜ਼ਰ ਨਾਜ਼ਰ ਰੱਖ ਕੇ ਉਸ ਨੂੰ ਕਹਿਣਾ, ਮੈਂ ਨਿਤਨੇਮ ਦਾ ਧਾਰਨੀ ਆ। ਕਹਿੰਦੇ ਦੋਨੇ ਜਿਹੜੀਆਂ ਘਟਨਾਵਾਂ ਪਟਿਆਲੇ ਦੇ ਵਿੱਚ ਹੋਈਆਂ ਪਈਆਂ ਨੇ, ਇਹ ਘਟਨਾਵਾਂ ਦੇ ਵਿੱਚ ਤੂੰ ਸਰਕਾਰ ਦੇ ਖਿਲਾਫ ਬੋਲਦਾ, ਘਟਨਾਵਾਂ ਕਿਸੇ ਨੇ ਕਰੀਆਂ, ਅੱਗ ਕਿਤੇ ਲੱਗੀ ਪਈ ਆ, ਘਟਨਾਵਾਂ ਹੋਰ ਕਿਤੇ ਵਾਪਰੀ ਪਈ ਆ, ਇਹਨਾਂ ਦੋਨਾਂ ਪਰਚਿਆਂ ਦੇ ਵਿੱਚ ਤੇਰਾ ਨਾਂ ਪਾ ਸਕਦੇ ਆ। ਇਹੋ ਜਿਹਾ ਕੁਝ ਕਰਨਗੇ? ਮੈਂ ਗੱਲ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਹੈ, ਪੁਲਿਸ ਨੂੰ, ਆਪਾਂ ਕਹਿੰਦੇ ਪੁਲਿਸ ਆ ਨਾ, ਪੁਲਿਸ ਨੂੰ ਇੰਨਾ ਵਰਤਿਆ ਜਾਂਦਾ ਹੈ। ਪੁਲਿਸ ਯਾਰ ਕਰੇ ਤਾਂ ਕਰੇ ਕੀ? ਅਫਸਰ ਕਰਨ ਤਾਂ ਕਰਨ ਕੀ ਯਾਰ? ਅਫਸਰ ਕੀ ਕਰਨਾ? ਅਫਸਰਾਂ ਨੂੰ ਐ ਵਰਤਿਆ ਜਾਂਦਾ ਪੂਰਾ ਧਰ ਕੇ ਆ। ਸਿਆਸਤ ਕਿੱਧਰ ਨੂੰ ਜਾ ਰਹੀ ਹੈ, ਕਿੱਧਰ ਨੂੰ ਜਾ ਰਿਹਾ ਹੈ ਕੁਛ? ਮੈਨੂੰ ਇੱਕ ਵੀ ਗੱਲ ਦੱਸੋ, ਅਸੀਂ ਬੋਲਦੇ ਕੀ ਆ? ਸਾਡੇ ਮੁੱਦੇ ਕੀ ਨੇਗੇ? ਅਸੀਂ ਇਹ ਗੱਲ ਬੋਲਦੇ ਹਾਂ ਵੀ ਭਾਈ ਜੋ ਪਹਿਲਾਂ ਤਾਂ ਵਾਅਦੇ ਕੀਤੇ ਸੀ, ਉਹ ਵਾਅਦੇ ਦਿਖਾ ਦੇ ਸਾਨੂੰ ਪੂਰੇ ਕੀਤੇ। ਅੱਜ ਥਾਂ ਥਾਂ ਤੇ ਬੋਰਡ ਕਢਾ ਕੇ ਲਾਤੇ, ਜੋ ਗੱਲਾਂ ਕੀਤੀਆਂ ਸੀ ਪੰਜਾਬ ਦੇ ਲੋਕਾਂ ਦੇ ਨਾਲ, ਮੈਨੂੰ ਦਿਖਾਓ ਵੀ ਇੱਕ ਵੀ ਵਾਅਦੇ ਤੇ ਕਿਸੇ ਪੂਰਾ ਉਤਰਿਆ। ਇਹ ਸਾਡੇ ਜਿਹੜੇ ਮੁੱਦੇ ਨੇ, ਅਸੀਂ ਰੋਜ਼ ਇਹ ਮੁੱਦਿਆਂ ਤੇ ਘੇਰਦੇ ਹਾਂ। ਦੂਜੀ ਗੱਲ ਪਤਾ ਕੀ ਹੈ, ਇਹ ਸਾਡੇ ਤੇ ਹੀ ਚੜ ਕੇ ਕਿਉਂ ਆ ਗਿਆ? ਦੇਖੋ, ਸਾਰੇ ਪੋਲੀਟੀਕਲ ਬੰਦੇ ਚੋਰ ਨੇਗੇ। ਸਾਡੀ ਕਿਤੇ ਵੀ, ਮੈਂ ਗੱਲ ਕਹਿਣਾ ਚਾਹੁੰਦਾ, ਅੱਜ ਮੀਡੀਆ ਬੈਠਾ, ਨਗਰ ਖੜਾ, ਸਾਡੀ ਕਿਤੇ ਵੀ ਕੋਈ ਖਾਮੀ ਕੱਢ ਕੇ ਦਿਖਾ ਦਿਓ। ਸਿਆਸਤਦਾਨ ਥਾਂ ਥਾਂ ਤੇ ਝੂਠੇ ਨੇਗੇ ਸਾਰਿਆਂ ਨੇ। ਜਿਹੜੇ ਪਹਿਲਾਂ ਵਾਲੇ ਪੋਲੀਟੀਕਲ ਬੰਦੇ ਨੇਗੇ, ਸਾਰਿਆਂ ਨੇ ਪੰਜਾਬ ਦੇ ਨਾਲ ਠੱਗੀਆਂ ਮਾਰੀਆਂ ਹੋਈਆਂ ਨੇ, ਪੰਜਾਬ ਨੂੰ ਲੁੱਟ ਕੇ ਖਾ ਗਏ। ਉਹ ਬੰਦੇ ਨਹੀਂ ਇਹਦੇ ਮੂਹਰੇ ਬੋਲ ਸਕਦੇ। ਜਦੋਂ ਪਹਿਲਾਂ ਮੈਂ ਜੇਲ੍ਹ ਦੇ ਵਿੱਚੋਂ ਬਾਹਰ ਆਇਆ ਸੀਗਾ, ਜਦੋਂ ਤੋਂ ਮੇਰੇ ਤੇ ਪਹਿਲਾਂ ਬਰਨਾਲਾ, ਕੋਈ ਆਸ ਨਹੀਂ ਸੀ ਮੇਰੀ ਜੇਲ੍ਹ ਦੇ ਵਿੱਚੋਂ ਬਾਹਰ ਆਉਣ, ਸਾਡੇ ਆਗੂ ਨਾਲ ਲੜ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਪਰਚੇ ਜਿਹੜੀਆਂ ਦਰਖਾਸਤਾਂ ਤਿਆਰ ਕਰੀ ਖੜਾ। ਇੱਥੋਂ ਤੱਕ ਕਿ ਗੱਲ ਕਹੀ ਕਿ ਇੱਥੋਂ ਤੱਕ ਸੀਐਮ ਗਿਰ ਗਿਆ ਵੀ ਜੇ ਤੂੰ ਬਾਹਰ ਜਾ ਕੇ ਬੋਲਿਆ, ਆਹ ਗੱਲ ਨੋਟ ਕਰ ਲਓ, ਜੇ ਤੂੰ ਬਾਹਰ ਜਾ ਕੇ ਬੋਲਿਆ, ਜਿਹੜਾ ਹੋਰ ਜਿਹੜੇ ਪਰਚੇ ਨੇ ਉਹ ਤੇਰੇ ਤੇ ਪਾਉਂਗਾ। ਦੱਸੋ ਬਾਈ ਕੋਈ, ਜੇ ਮੈਂ ਇੱਥੇ ਚੁੱਪ ਕਰ ਗਿਆ, ਕੌਣ ਪੰਜਾਬ ਦਾ ਨੌਜਵਾਨ ਬੋਲੂ, ਕੌਣ ਲੋਕ ਬੋਲਣਗੇ? ਇਸ ਕਰਕੇ ਮੈਂ ਹੁਣ ਧੰਨਵਾਦ ਕਰਦਾ ਤੇ ਇਹਨਾਂ ਜਥੇਬੰਦੀਆਂ ਦਾ। ਇੱਥੋਂ ਤੱਕ ਜਿਹੜੀ ਸਿਆਸਤ ਸੀਐਮ ਪੰਜਾਬ ਦਾ ਗਿਰ ਚੁੱਕਿਆ, ਇਹਨੂੰ ਕੋਈ ਹੱਕ ਨਹੀਂਗਾ ਕਿ ਭਗਤ ਸਿੰਘ ਵਾਲੀ ਪੱਗ ਬੰਨ੍ਹ ਕੇ ਭਗਤ ਸਿੰਘ ਦੇ ਨਾਂ ਤੇ ਜਿਹੜੇ ਝੂਠੀਆਂ ਗੱਲਾਂ ਕਰੇ, ਝੂਠੀਆਂ ਐਵੇਂ ਭਗਤ ਸਿੰਘ ਬਣਿਆ ਫਿਰਦਾ। ਭਗਵੰਤ ਮਾਨ, ਤੇਰੇ ਤੋਂ ਕਦੇ ਸਿਆਸਤ ਨਹੀਂ, ਤੇਰੇ ਤੋਂ ਕੋਈ ਮੈਂ ਕਹਿਣਾ ਗਿਰ ਨਹੀਂ ਸਕਦਾ। ਇੱਥੋਂ ਤੱਕ ਕਰਕੇ ਜਿਹੜੇ ਦਿੱਲੀ ਦੀ ਰਾਜਨੀਤੀ ਆ, ਉਹ ਇੰਨਾ ਉਹਨਾਂ ਨੇ ਡਰਾਇਆ, ਧਮਕਾਇਆ, ਜੋ ਕੁਝ ਮੇਰੇ ਨਾਲ ਕੀਤਾ, ਇਹ ਪ੍ਰਮਾਤਮਾ ਕਿਸੇ ਦੇ ਨਾਲ ਇਹੋ ਜਿਹਾ ਕੋਈ ਵੀ ਘਟਨਾ ਨਾ ਹੋਵੇ। ਧੰਨਵਾਦ।
ਭਾਨਾ ਜੀ, ਤੁਹਾਡੇ ਨਾਲ ਜੋ ਵੀਡੀਓ ਦੀ ਗੱਲ ਕੀਤੀ ਜਾ ਰਹੀ ਹੈ ਵੀ ਮੁੱਖ ਮੰਤਰੀ ਦੇ ਵੱਲੋਂ ਵੀਡੀਓ ਕਰਕੇ ਤੁਹਾਡੀ ਹਾਲਤ ਦੇਖੀ ਗਈ ਸੀ, ਸੱਚ ਹੈ ਜੀ ਇਹ ਗੱਲ?
ਬਿਲਕੁਲ 100% ਸੱਚ ਆ। ਮੈਂ ਕਹਿਣਾ ਜੇ ਤੁਹਾਨੂੰ ਮੀਡੀਆ ਤੁਹਾਡੇ ਨਾਲ ਹੈ, ਜੇ ਇਸ ਤੋਂ ਬਾਅਦ ਆਮ ਆਦਮੀ ਪਾਰਟੀ ਜਾਂ ਕੋਈ ਬੰਦਾ ਇਹ ਗੱਲ ਕਹੇ ਵੀ ਇਹ ਗੱਲ ਝੂਠੀ ਹੈ, ਉਸ ਤੋਂ ਬਾਅਦ ਮੀਡੀਆ ਲੈ ਕੇ ਜਾਊਂ ਮੈਂ। ਜਿਹੜੀ ਸੀਆਈ ਦਾ ਡਿਵੀਜ਼ਨ ਸੀਆਈ 1 ਤੇ ਸੀਆਈ 2 ਨੇਗੇ, ਸੀਆਈ 2 ਦੇ ਵਿੱਚ ਮੈਂ ਲੈ ਕੇ ਜਾਊਂਗਾ, ਮੈਂ ਇਕੱਲੇ ਇਕੱਲੇ ਨੂੰ ਦਿਖਾਊਂਗਾ ਵੀ ਆਹ ਬੰਦਿਆਂ ਨਾਲ ਮੇਰੇ ਲੁਧਿਆਣੇ ਦੀ ਘਟਨਾ।
ਇਹ ਲੁਧਿਆਣੇ ਦੀ ਘਟਨਾ ਜੀ।
ਕੁਐਸਚਨ ਰੋਕ ਲਓ ਇੱਕ ਮਿੰਟ, ਤੁਸੀਂ ਆਪਣਾ ਰੱਖ ਲਓ ਜਿਹੜਾ ਆਹ ਗੱਲ ਵੀ ਹੈਗੀ।
ਦੇਖੋ, ਅਸੀਂ ਗੱਲ ਇਹ ਕਰਦੇ ਹਾਂ ਕਿ
ਅਸੀਂ ਵੀ ਇਹ ਗੱਲ ਉਠਾਈ ਸੀ ਕਿ ਭਾਨੇ ਨਾਲ ਜਿਹੜਾ ਬਹੁਤ ਵੱਡਾ ਜ਼ਬਰ ਹੋਇਆ, ਇਹ ਮਨੁੱਖੀ ਅਧਿਕਾਰਾਂ ਦੀ ਗੱਲ ਵੀ ਆ। ਕੀ ਸਾਡੀਆਂ ਹਾਈ ਕੋਰਟਾਂ, ਸਾਡੀਆਂ ਸੁਪਰੀਮ ਕੋਰਟਾਂ ਇਹ ਨੋਟਿਸ ਲੈਣਗੀਆਂ? ਕੀ ਜਿਹੜੇ ਸਾਡੇ ਮਨੁੱਖੀ ਅਧਿਕਾਰ ਸੰਗਠਨ ਬਣੇ ਉਹ ਨੋਟਿਸ ਲੈਣਗੇ? ਜਿਹੜੀਆਂ ਭਾਨੇ ਦੀਆਂ ਵੀਡੀਓ ਬਣਾਈਆਂ ਗਈਆਂ ਨੰਗਾ ਕਰਕੇ, ਕੁੱਟ ਕੇ, ਪਾਣੀ ਪਾ ਕੇ ਕਿ ਮੁੱਖ ਮੰਤਰੀ ਤੋਂ ਮਾਫੀ ਮੰਗ, ਉਹ ਵੀਡੀਓ ਤਾਂ ਅੱਜ ਵੀ ਉਹਨਾਂ ਦੇ ਫੋਨਾਂ 'ਚ ਹੀ ਹੋਣੀਆਂ ਨੇ।